ਕਿਉਂਕਿ ਮੁੱਦਾ ਬਹੁਤ ਗੰਭੀਰ ਹੈ ਸਾਡੇ ਬੱਚਿਆਂ ਨਾਲ ਜੁੜਿਆ ਹੋਇਆ ਹੈ ਤਾਂ ਮੈਨੂੰ ਰੁਬਰੂ ਹੋਣਾ ਪੈ ਰਿਹਾ ਹੈ ਸੁਣਿਆ ਹੈ ਕੱਲ ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਸਾਡੇ ਹਲਕੀ ਮਜੀਠੇ ਦੇ ਅਬਦਾਲ ਪਿੰਚ ਇੱਕ ਨੀ ਪੱਥਰ ਰੱਖਣ ਆ ਰਹੇ ਨੇ ਨੀ ਪੱਥਰ ਇਹ ਜੇ ਸਕੂਲ ਦਾ ਜਿਹੜੇ ਕਾਫੀ ਸਾਲਾਂ ਤੋਂ ਚੱਲਿਆ ਜਾ ਰਿਹਾ ਹੈ ਪਿਛਲੀ ਸਰਕਾਰਾਂ ਨੇ ਇਹ ਸਕੂਲ ਸ਼ੁਰੂ ਕੀਤਾ ਸੀਗਾ ਇਹਨੂੰ ਫੇਰ ਤੋਂ ਕਿਵੇਂ ਸ਼ੁਰੂ ਕਰ ਰਹੇ ਨੇ ਇਮੈਨੂੰ ਪਤਾ ਨਹੀਂ ਬਟ ਐਜ਼ ਐਨ ਐਮਐਲਏ ਮਜੀਠਾ ਹਲਕਾ ਸਭ ਤੋਂ ਜ਼ਿਆਦਾ ਇੱਕ ਮਾਂ ਹੋਣ ਦੇ ਨਾਤੇ ਮੈਂ ਸਰਕਾਰ ਨੂੰ ਇਹੀ ਰਿਕੁਐਸਟ ਕਰ ਸਕਦੀਆਂ ਕਿ ਇਹ ਫਜ਼ੂਲ ਖਰਚੀ ਕਰਨ ਦੀ ਜਗ੍ਹਾ ਜੇ ਤੁਸੀਂ ਮੇ ਤੋਂ ਜਾਂ ਮਜੀਠੇ ਦੇ ਲੋਕਾਂ ਤੋਂ ਇਹ ਪੁੱਛਦੇ ਕਿ ਪੈਸੇ ਕਿਵੇਂ ਵਰਤੇ ਜਾ ਸਕਦੇ ਆ ਕਿੱਥੇ ਲਾ ਸਕਦੇ ਆ ਜਿੱਥੇ ਲੋਕਾਂ ਦਾ ਭਲਾ ਹੋਏ ਤਾਂ ਬਹੁਤ ਅੱਛਾ ਹੁੰਦਾ ਕਿਉਂਕਿ ਜੀਐਸਈ ਬੱਚਿਆਂ ਨੂੰ ਵਰਦੀਆਂ ਦਿੰਦੇ ਕਿਤਾਬਾਂ ਦਿੰਦੇ ਹੋਰ ਸਕੂਲਾਂ 'ਚ ਨਵੀਂ ਸਟਰੀਮ ਸ਼ੁਰੂ ਕਰਦੇ ਤਾਂ ਬੱਚਿਆਂ ਦਾ ਬਹੁਤ ਭਲਾ ਹੋਣਾ ਸੀਗਾ 20 ਸਾਲ ਹੋ ਗਏ ਆ ਸਾਡੇ ਪਰਿਵਾਰ ਨੂੰ ਇਸ ਹਾਲੇ ਦੀ ਸੇਵਾ ਕਰਦੇ ਇੱਕ ਵਾਰੀ ਜੀ ਤੁਸੀਂ ਸਾਨੂੰ ਪੁੱਛਦੇ ਜਾਂ ਲੋਕਾਂ ਨੂੰ ਪੁੱਛਦੇ ਉਹ ਤੁਹਾਨੂੰ ਕਾਫੀ ਕੁਝ ਦੱਸ ਸਕਦੇ ਸੀਗੇ ਪਰ ਚਲੋ ਕੋਈ ਨਾ ਐਜ਼ ਅ ਮਦਰ ਮੈਂ ਵੀ ਇੱਕ ਮਾਂ ਹਾਂ ਮੇਰੀ ਵੀ ਬੱਚੇ ਹਨ ਹਰ ਮਾਂ ਦੀ ਇਹੀ ਖਵਾਇਸ਼ ਹੁੰਦੀ ਹੈ ਕਿ ਉਹਦੇ ਬੱਚੇ ਚੰਗੀ ਤਰ੍ਹਾਂ ਪੜ੍ਹ ਲਿਖ ਸਕਣ ਮੇਝੀਠੇ ਦੀ ਮਾਵਾਂ ਦੀ ਵੀ ਇਹੀ ਖਵਾਇਸ਼ ਹੈ ਕਿ ਸਾਡੇ ਬੱਚੇ ਵਧੀਆ ਵਧੀਆ ਸਿੱਖਿਆ ਪ੍ਰਾਪਤ ਕਰਨ ਤੁਹਾਡੀ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਵਧੀਆ ਸਕੂਲ ਬਦੀ ਇਹੀ ਪੈਸੇ ਕਿਤੇ ਕਿਤੇ ਵਧੀਆ ਥਾਂ ਲਗਾਓ ਜਿੱਥੇ ਕਮਾਂਡ ਬੱਚਿਆਂ ਦੇ